ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ, ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਆਪ ਸਭ ਦਾ ਹੀ ਅੱਜ ਦੇ ਪ੍ਰਾਈਮ ਕੈਨੇਡਾ ਪ੍ਰੋਗਰਾਮ ਵਿੱਚ ਬਹੁਤ ਹੀ ਨਿੱਘਾ ਸਵਾਗਤ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੀਆਂ ਅੱਜ ਦੀਆਂ ਟੌਪ ਸਟੋਰੀਜ਼ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਮਰੀਕੀ ਟੈਰਿਫਸ ਦੀ। ਜਿਸ ਤਰ੍ਹਾਂ ਕਿ ਅਮਰੀਕਾ ਨੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ, ਅੱਜ ਦੇ ਦਿਨ ਤੋਂ ਇਹ ਲਾਗੂ ਹੋਣੇ ਸਨ ਤੇ ਕੱਲ੍ਹ ਦੇ ਦਿਨ ਅਮਰੀਕੀ ਰਾਸ਼ਟਰਪਤੀ ਦੁਆਰਾ ਯੂ ਟਰਨ ਲਿਆ ਗਿਆ ਤੇ ਉਹਨਾਂ ਨੇ ਇੱਕ ਮਹੀਨੇ ਲਈ ਇਸ ਨੂੰ ਮੁਲਤਵੀ ਕਰ ਦਿੱਤਾ ਹੈ। ਤੇ ਹੁਣ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਇਸ ਦੀ ਸ਼ਲਾਘਾ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਮਹੀਨੇ ਦੇ ਸਮੇਂ ਦੇ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਪਰਮਾਨੈਂਟਲੀ ਰਿਵਰਸ ਕਰ ਦਿੱਤਾ ਜਾਵੇ, ਕਿ ਇਹ ਟੈਰਿਫ ਨਹੀਂ ਲੱਗਣਗੇ। ਜਿਸ ਤਰ੍ਹਾਂ ਕਿ ਜ਼ਿਕਰਯੋਗ ਹੈ ਕਿ 25% ਟੈਰਿਫ ਕੈਨੇਡੀਅਨ ਵਸਤਾਂ ਦੇ ਉੱਤੇ ਲਾਏ ਗਏ ਸਨ ਤੇ ਉਸ ਤੋਂ ਬਾਅਦ ਬਾਏ ਲੋਕਲ ਦੀ ਗੱਲ ਵੀ ਕੀਤੀ ਜਾ ਰਹੀ ਸੀ ਤੇ ਅਮਰੀਕੀ ਉਤਪਾਦਾਂ ਦੀ ਕੈਨੇਡੀਅਨ ਮਾਰਕੀਟਸ ਦੇ ਵਿੱਚ ਮੰਗ ਨੂੰ ਘਟਾਉਣ ਦੇ ਲਈ ਵੀ ਕੰਮ ਕੀਤੇ ਜਾ ਰਹੇ ਸਨ। ਬਹੁਤ ਸਾਰੇ ਕੈਂਪੇਨ ਸੋਸ਼ਲ ਮੀਡੀਆ ਤੇ ਵੀ ਦੇਖੇ ਜਾ ਰਹੇ ਸਨ, ਜਿਸ ਵਿੱਚ ਬਾਏ ਲੋਕਲ, ਕਿ ਲੋਕਲ ਕਾਰੋਬਾਰਾਂ ਨੂੰ ਸਪੋਰਟ ਕਰੋ ਤੇ ਲੋਕਲ ਕਾਰੋਬਾਰਾਂ ਨੂੰ ਸਪੋਰਟ ਕਰਕੇ ਕੈਨੇਡਾ ਦੀ ਮਦਦ ਕਰੋ। ਤੇ ਦੇਖਦੇ ਹਾਂ ਸਪੈਸ਼ਲ ਰਿਪੋਰਟ, ਜਿਸ ਵਿੱਚ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ ਕੀ ਕਿਹਾ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਕੀ ਰਣਨੀਤੀ ਰਹੇਗੀ ਇਸ ਬਾਰੇ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਰੋਕ ਤੋਂ ਬਹੁਤ ਖੁਸ਼ ਹਨ। ਉਹਨਾਂ ਕਿਹਾ ਕਿ ਇਹ ਸਪਸ਼ਟ ਹੋ ਗਿਆ ਹੈ ਕਿ ਟੈਰਿਫ ਤੋਂ ਬਚਣ ਲਈ ਕੈਨੇਡਾ ਨੂੰ ਇੱਕ ਵਿਸ਼ੇਸ਼ ਜ਼ਾਰ ਨਿਯੁਕਤ ਕਰਨ ਦੀ ਲੋੜ ਹੈ ਅਤੇ ਉਹ ਇਸ ਨੂੰ ਕੂਟਨੀਤੀ ਦੀ ਜਿੱਤ ਮੰਨਦੇ ਹਨ। ਕੈਨੇਡਾ ਤੇ ਅਮਰੀਕਾ ਦੇ ਵਪਾਰ ਅਤੇ ਸੁਰੱਖਿਆ ਦੇ ਤੌਰ ਤੇ ਬਹੁਤ ਸਾਰੇ ਹੱਲ ਹਨ ਅਤੇ ਉਹ ਇਸ ਸੰਕਟ ਨੂੰ ਇੱਕ ਮੌਕੇ ਵਜੋਂ ਦੇਖਦੇ ਹਨ, ਜਿਸ ਵਿੱਚ ਦੋਹਾਂ ਦੇਸ਼ਾਂ ਲਈ ਫਾਇਦੇਮੰਦ ਫੈਸਲੇ ਕੀਤੇ ਜਾ ਸਕਦੇ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਮਵਾਰ ਦੇਰ ਰਾਤ ਕਿਹਾ ਕਿ ਟੈਰਿਫ ਘੱਟੋ-ਘੱਟ 30 ਦਿਨਾਂ ਲਈ ਰੋਕ ਦਿੱਤੇ ਜਾਣਗੇ, ਜਦੋਂ ਤੱਕ ਕੈਨੇਡਾ ਇੱਕ ਫੈਂਟਾਨਿਲ ਜ਼ਾਰ ਨਿਯੁਕਤ ਕਰਦਾ ਹੈ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਸੰਗਠਿਤ ਅਪਰਾਧ ਦਾ ਮੁਕਾਬਲਾ ਕਰਨ ਲਈ ਅਮਰੀਕਾ ਨਾਲ ਕੰਮ ਕਰਦਾ ਹੈ। ਦੱਸਣਯੋਗ ਹੈ ਕਿ ਅਮਰੀਕੀ ਕਸਟਮ ਅਤੇ ਸਰਹੱਦੀ ਸੁਰੱਖਿਆ ਦੇ ਅੰਕੜੇ ਦਰਸਾਉਂਦੇ ਹਨ ਕਿ ਜ਼ਬਤ ਕੀਤੇ ਗਏ ਸਾਰੇ ਫੈਂਟਾਨਿਲ ਦਾ 1% ਤੋਂ ਵੀ ਘੱਟ ਉੱਤਰੀ ਸਰਹੱਦ ਤੋਂ ਆਉਂਦਾ ਹੈ, ਜਦਕਿ ਜ਼ਿਆਦਾਤਰ ਫੈਂਟਾਨਿਲ ਦੱਖਣੀ ਸਰਹੱਦ ਤੋਂ ਯੂਐਸ ਦੇ ਵਿੱਚ ਐਂਟਰ ਕਰਦਾ ਹੈ। ਟਰੰਪ ਵੱਲੋਂ ਕੈਨੇਡਾ ਤੋਂ ਆ ਰਹੀ ਊਰਜਾ ਦੇ ਸਮਾਨ ਤੇ 10% ਅਤੇ 25% ਡਿਊਟੀ ਲਾਗੂ ਕਰਨ ਦਾ ਐਲਾਨ ਕੀਤਾ ਗਿਆ ਸੀ, ਜੋ ਮੰਗਲਵਾਰ ਤੋਂ ਲਾਗੂ ਹੋਣੀ ਸੀ। ਇੱਥੇ ਜ਼ਿਕਰਯੋਗ ਹੈ ਕਿ ਇਹ ਖਬਰ ਦੂਜੇ ਕੈਨੇਡੀਅਨ ਸੂਬਿਆਂ ਵੱਲੋਂ ਅਮਰੀਕੀ ਫਰਮਾਂ ਨਾਲ ਇਕਰਾਰਨਾਮੇ ਨੂੰ ਸੀਮਤ ਕਰਨ ਜਾਂ ਰੱਦ ਕਰਨ ਅਤੇ ਸੂਬਾਈ ਸ਼ਰਾਬ ਸਟੋਰਾਂ ਵਿੱਚ ਅਮਰੀਕੀ ਸ਼ਰਾਬ ਦੀ ਵਿਕਰੀ ਨੂੰ ਰੋਕਣ ਲਈ ਯੋਜਨਾਬੱਧ ਉਪਾਵਾਂ ਦਾ ਐਲਾਨ ਕਰਨ ਤੋਂ ਬਾਅਦ ਆਈ ਹੈ। ਟਰੂਡੋ ਨੇ ਕਿਹਾ ਕਿ ਕੈਨੇਡਾ ਟਰੰਪ ਦੇ ਡਿਊਟੀਆਂ ਦਾ ਜਵਾਬ 155 ਬਿਲੀਅਨ ਡਾਲਰ ਦੇ ਅਮਰੀਕੀ ਸਮਾਨਾਂ ਤੇ ਆਪਣੇ ਟੈਰਿਫ ਲਗਾ ਕੇ ਦੇਵੇਗਾ, ਜਿਸ ਵਿੱਚ ਸ਼ਰਾਬ, ਫਰਨੀਚਰ ਅਤੇ ਕੁਦਰਤੀ ਸਰੋਤ ਸ਼ਾਮਲ ਹਨ। ਸਮਿਥ ਅਮਰੀਕੀ ਕਾਨੂੰਨਸਾਜ਼ਾਂ ਨਾਲ ਕੂਟਨੀਤਿਕ ਪਹੁੰਚ ਲਈ ਵਚਨਬੱਧ ਰਹੇ ਹਨ ਅਤੇ ਇਸ ਮਹੀਨੇ ਦੁਬਾਰਾ ਵਾਸ਼ਿੰਗਟਨ ਡੀਸੀ ਦੀ ਯਾਤਰਾ ਕਰਨ ਵਾਲੇ ਹਨ। ਇਸ ਦੌਰਾਨ ਅਲਬਰਟਾ ਐਨਡੀਪੀ ਆਗੂ ਨਾਹਿਦ ਨੈਂਸ਼ੀ ਨੇ ਕਿਹਾ ਕਿ ਸਮਿਥ ਦੀ ਸਰਕਾਰ ਨੂੰ ਮਾਰਕੀਟ ਡਾਇਵਰਸੀਫਿਕੇਸ਼ਨ ਲਈ ਇੱਕ ਸਰਬ ਪਾਰਟੀ ਕਮੇਟੀ ਬਣਾਉਣ ਦੀ ਲੋੜ ਹੈ, ਕਿਉਂਕਿ ਯੂਸੀਪੀ ਸਰਕਾਰ ਨੇ ਆਪਣੇ 5 ਸਾਲਾਂ ਦੇ ਦੌਰਾਨ ਇਸ ਮੁੱਦੇ ਤੇ ਕੁਝ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਅਲਬਰਟਾ ਵਾਸੀ ਲੋਕਲ ਕਾਰੋਬਾਰਾਂ ਦਾ ਸਮਰਥਨ ਕਰਕੇ ਆਪਣੇ ਹਿੱਸੇ ਦਾ ਯੋਗਦਾਨ ਪਾ ਸਕਦੇ ਹਨ। ਮੇਡ ਲੋਕਲ ਬਾਏ ਲੋਕਲ, ਅਤੇ ਇਹ ਸਮਾਂ ਹੈ ਕਿ ਆਪਣੇ ਲੋਕਲ ਕਾਰੋਬਾਰਾਂ ਦੇ ਨਾਲ ਖੜ੍ਹੇ ਹੋ ਕੇ ਵੱਡੇ ਆਰਥਿਕ ਸੰਕਟ ਦਾ ਮੁਕਾਬਲਾ ਕੀਤਾ ਜਾ ਸਕਦਾ ਹੈ। ਅਲਬਰਟਾ ਸਰਕਾਰ ਦੁਆਰਾ ਇੱਕ ਨਵਾਂ ਡਿਸੇਬਿਲਿਟੀ ਪ੍ਰੋਗਰਾਮ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਐਸ਼ ਦੇ ਨਾਲ ਕੰਮ ਕਰੇਗਾ। ਐਸ਼ ਦੇ ਨਾਲ ਨਾਲ ਇਸ ਨੂੰ AADP ਨਾਂ ਦਾ ਇਹ ਪ੍ਰੋਗਰਾਮ ਅਪਾਹਜ ਲੋਕਾਂ ਦੀ ਸਹਾਇਤਾ ਕਰਨ ਦੇ ਲਈ ਬਣਾਇਆ ਗਿਆ, ਜਿਸ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਪ੍ਰੋਗਰਾਮ ਦੇ ਅਧੀਨ ਉਹਨਾਂ ਨੂੰ ਜ਼ਿਆਦਾ ਫਾਇਦਾ ਦਿੱਤਾ ਜਾ ਸਕੇ। ਸੋਸ਼ਲ ਸਰਵਿਸਿਜ਼ ਦੇ ਮਿਨਿਸਟਰ ਨੇ ਇਸ ਸੰਬੰਧੀ ਅੱਜ ਸਵੇਰੇ ਐਲਾਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹ ਪ੍ਰੋਗਰਾਮ 2026 ਤੋਂ ਸ਼ੁਰੂ ਹੋ ਜਾਵੇਗਾ। ਅਲਬਰਟਾ ਨੇ ਮੰਗਲਵਾਰ ਨੂੰ ਇੱਕ ਨਵੇਂ ਡਿਸੇਬਿਲਿਟੀ ਪ੍ਰੋਗਰਾਮ ਦਾ ਐਲਾਨ ਕੀਤਾ ਹੈ, ਜੋ ਉਹਨਾਂ ਅਪੰਗ ਲੋਕਾਂ ਨੂੰ ਵਿੱਤੀ ਅਤੇ ਸਿਹਤ ਸਹਾਇਤਾ ਪ੍ਰਦਾਨ ਕਰੇਗਾ ਜੋ ਕੰਮ ਕਰਨ ਦੇ ਯੋਗ ਹਨ। ਅਲਬਰਟਾ ਡਿਸੇਬਿਲਿਟੀ ਅਸਿਸਟੈਂਸ ਪ੍ਰੋਗਰਾਮ, ਜਿਸ ਨੂੰ ADAP ਕਿਹਾ ਜਾ ਰਿਹਾ ਹੈ, ਮੌਜੂਦਾ Assured Income for the Severely Handicapped AISH programme ਦੀ ਥਾਂ ਨਹੀਂ ਲਵੇਗਾ, ਜੋ ਕਿ ਗੰਭੀਰ ਡਿਸੇਬਿਲਿਟੀ ਵਾਲੇ ਲੋਕਾਂ ਲਈ ਲਾਗੂ ਰਹੇਗਾ, ਜੋ ਉਹਨਾਂ ਨੂੰ ਕਲੌਬੈਕ ਕਰਨ, ਵਧੇਰੇ ਕੰਮ ਕਰਨ ਤੋਂ ਰੋਕਦੀਆਂ ਹਨ।
Albertans with disabilities have stressed the importance of providing pathways to employment for individuals who are able to work but still need to receive benefits, and AISH is not designed to provide this type of support. I regularly receive letters from Albertans making an impassioned plea for people on AISH to be given the supports they need so that they can join the workforce and feel useful, productive, and independent. We have received hundreds of such letters over the years, and I've also had Albertans with disabilities tell me this directly.
ਹਾਲਾਂਕਿ ਸੂਬੇ ਨੇ ਕਿਹਾ ਕਿ ਐਸ਼ ਤੇ ਰਹਿਣ ਵਾਲੇ ਲੋਕਾਂ ਨੂੰ ADAP ਵਿੱਚ ਭੇਜਿਆ ਜਾ ਸਕਦਾ ਹੈ, ਜੇਕਰ ਉਹ ਪ੍ਰੋਗਰਾਮ ਲਈ ਵਧੇਰੇ ਢੁਕਵੇਂ ਸਮਝੇ ਜਾਂਦੇ ਹਨ। ਸੀਨੀਅਰਸ, ਕਮਿਊਨਿਟੀ ਅਤੇ ਸਮਾਜਿਕ ਸੇਵਾਵਾਂ ਦੇ ਮੰਤਰੀ ਜੇਸਨ ਨਿਕਸਨ ਨੇ ਮੰਗਲਵਾਰ ਸਵੇਰੇ ਇਸ ਪ੍ਰੋਗਰਾਮ ਦਾ ਐਲਾਨ ਕਰਦੇ ਹੋਏ ਕਿਹਾ ਕਿ ਇਸ ਪ੍ਰੋਗਰਾਮ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਅਪਾਹਜ ਲੋਕਾਂ ਨੂੰ ਨੌਕਰੀ ਮਿਲਣ ਤੋਂ ਨਕਾਰਾਤਮਕ ਤੌਰ ਤੇ ਪ੍ਰਭਾਵਿਤ ਨਾ ਕੀਤਾ ਜਾਵੇ। ਨਿਕਸਨ ਨੇ ਇੱਕ ਪ੍ਰੈਸ ਰਿਲੀਜ਼ ਵਿੱਚ ਕਿਹਾ, ਤਨਖਾਹ ਤੋਂ ਕਮਾਉਣ ਵਾਲਾ ਹਰ ਡਾਲਰ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਿੱਚ ਮਦਦਗਾਰ ਹੋਣਾ ਚਾਹੀਦਾ ਹੈ। ਜੁਲਾਈ 2026 ਤੋਂ ਐਸ਼ ਅਤੇ ADAP ਦੋਵਾਂ ਲਈ ਇੱਕ ਹੀ ਐਪਲੀਕੇਸ਼ਨ ਹੋਵੇਗੀ। ਅਧਿਕਾਰੀਆਂ ਦੇ ਅਨੁਸਾਰ ਐਪਲੀਕੇਸ਼ਨ ਦੇ ਦੋ ਹਿੱਸੇ ਹੋਣਗੇ। ਪਹਿਲਾ ਹਿੱਸਾ ਨਿੱਜੀ ਜਾਣਕਾਰੀ ਹੋਵੇਗਾ ਅਤੇ ਦੂਜਾ ਹਿੱਸਾ ਇੱਕ ਡਾਕਟਰੀ ਅਸੈਸਮੈਂਟ ਹੈ, ਜੋ ਇੱਕ ਡਾਕਟਰ ਦੁਆਰਾ ਭਰਿਆ ਜਾਵੇਗਾ। ਸੂਬਾ ਉਹਨਾਂ ਮੈਡੀਕਲ ਪ੍ਰੋਫੈਸ਼ਨਲਸ ਦੀ ਇੱਕ ਲਿਸਟ ਬਣਾਉਣ ਦੀ ਯੋਜਨਾ ਬਣਾ ਰਿਹਾ ਹੈ, ਜੋ ਐਪਲੀਕੈਂਟਸ ਲਈ ਮੈਡੀਕਲ ਅਸੈਸਮੈਂਟ ਨੂੰ ਪੂਰਾ ਕਰਨ ਲਈ ਮਦਦ ਕਰੇਗਾ।
That by July 2026, we will be launching a full new benefit program for people with disabilities in our province. The new Alberta Disability Assistance Program, or ADAP, has been thoughtfully designed based on input from Albertans with disabilities to address a gap in support for individuals with disabilities who are able to work and want to enjoy the benefits that come with employment. Our goal is to provide more Albertans with disabilities the opportunity to enter the workforce and to pursue a meaningful career while ensuring they have the supports to meet their unique needs.
ਇਸ ਤੋਂ ਇਲਾਵਾ ਮੈਡੀਕਲ ਪ੍ਰੋਫੈਸ਼ਨਲਸ ਦਾ ਬਣਿਆ ਇੱਕ ਨਵਾਂ ਰਿਵਿਊ ਪੈਨਲ ਹੋਵੇਗਾ ਜੋ ਅਰਜ਼ੀਆਂ ਨੂੰ ਮਨਜ਼ੂਰੀ ਦੇਵੇਗਾ। ਜਿਹੜੇ ਲੋਕ ਐਸ਼ ਤੇ ਹਨ, ਉਹਨਾਂ ਨੂੰ ਲਾਭ ਮਿਲਦੇ ਰਹਿਣਗੇ ਅਤੇ ਉਦੋਂ ਤੱਕ ਪ੍ਰਾਪਤ ਕਰਦੇ ਰਹਿਣਗੇ ਜਦੋਂ ਤੱਕ ਉਹਨਾਂ ਦੀ ਸਥਿਤੀ ਦੇ ਅਨੁਕੂਲ ਪ੍ਰੋਗਰਾਮ ਵਿੱਚ ਨਹੀਂ ਰੱਖਿਆ ਜਾਂਦਾ। ਸੂਬੇ ਦੇ ਅਨੁਸਾਰ ADAP ਅਲਬਰਟਾ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਬਣਾਇਆ ਗਿਆ ਸੀ ਜੋ ਐਸ਼ ਤੇ ਹਨ ਪਰ ਕੰਮ ਕਰਨ ਦੇ ਝਿਜਕ ਕਾਰਨ ਆਪਣੀ ਆਮਦਨ ਸਹਾਇਤਾ ਗਵਾਏ ਬਿਨਾਂ ਨਿਰਧਾਰਤ ਸੀਮਾ ਤੋਂ ਵੱਧ ਕਮਾਉਣ ਵਿੱਚ ਅਸਮਰੱਥ ਹਨ। ਅਲਬਰਟਾ ਦੇ ਵਿੱਚ ਚਾਰ ਅਪਾਹਜ ਵਿਦਿਆਰਥੀਆਂ ਵੱਲੋਂ ਅਲਬਰਟਾ ਸਰਕਾਰ ਤੇ ਸਿੱਖਿਆ ਮੰਤਰੀ ਦੇ ਉੱਤੇ ਮੁਕੱਦਮਾ ਕੀਤਾ ਗਿਆ ਹੈ। ਉਹਨਾਂ ਨੂੰ ਸੂ ਕੀਤਾ ਗਿਆ ਹੈ ਇਸ ਗੱਲ ਕਰਕੇ ਕਿਉਂਕਿ ਅਪਾਹਜ ਵਿਦਿਆਰਥੀਆਂ ਦੀ ਮਦਦ ਕਰਨ ਦੇ ਵਿੱਚ ਉਹ ਨਾਕਾਮਯਾਬ ਰਹੇ ਹਨ। ਪਿਛਲੇ ਦਿਨ ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਸੀ, ਜਿਸ ਤੋਂ ਬਾਅਦ ਅਪਾਹਜ ਵਿਦਿਆਰਥੀਆਂ ਦੇ ਲਈ ਮੁਸੀਬਤਾਂ ਵੱਧ ਗਈਆਂ ਸਨ। ਚਾਰ ਅਪਾਹਜ ਵਿਦਿਆਰਥੀਆਂ ਨੇ ਅਲਬਰਟਾ ਦੇ ਸਿੱਖਿਆ ਮੰਤਰੀ ਡੇਮੇਟਰੀਅਸ ਨਿਕੋਲਡ ਅਤੇ ਅਲਬਰਟਾ ਸਰਕਾਰ ਦੇ ਖਿਲਾਫ ਇੱਕ ਮੁਕੱਦਮਾ ਦਾਇਰ ਕੀਤਾ ਹੈ, ਜਿਸ ਵਿੱਚ ਉਹਨਾਂ ਨੇ ਸਿੱਖਿਆ ਦੇ ਅਧਿਕਾਰ ਤੋਂ ਇਨਕਾਰ ਕਰਨ ਅਤੇ ਜਾਣਬੁੱਝ ਕੇ ਵਿਤਕਰਾ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਮੁਕੱਦਮੇ ਵਿੱਚ ਦੋਸ਼ ਲਗਾਇਆ ਗਿਆ ਹੈ ਕਿ 12 ਜਨਵਰੀ 2025 ਨੂੰ ਨਿਕੋਲੇਡ ਵੱਲੋਂ ਜਾਰੀ ਕੀਤਾ ਗਿਆ ਮੰਤਰੀ ਪੱਧਰੀ ਆਦੇਸ਼ ਵਿਦਿਆਰਥੀਆਂ ਦੇ ਸਿੱਖਣ ਦੇ ਅਧਿਕਾਰ ਦੀ ਉਲੰਘਣਾ ਕਰਦਾ ਹੈ। ਇਸ ਆਦੇਸ਼ ਦੇ ਤਹਿਤ ਉਹ ਵਿਦਿਆਰਥੀ ਜਿਨ੍ਹਾਂ ਨੂੰ ਅਪਾਹਜਤਾ ਦੇ ਕਾਰਨ ਸਹਾਇਕ ਕਰਮਚਾਰੀ ਦੀ ਲੋੜ ਹੈ, ਉਹਨਾਂ ਨੂੰ ਇਸ ਸਹਾਇਤਾ ਤੋਂ ਵੰਚਿਤ ਕਰਦਾ ਹੈ। ਮੁਕੱਦਮੇ ਵਿੱਚ ਚਾਰ ਨਾਬਾਲਗ ਵਿਦਿਆਰਥੀਆਂ ਤੇ ਉਹਨਾਂ ਦੇ ਕਾਨੂੰਨੀ ਸਰਪ੍ਰਸਤਾਂ ਦੀ ਨੁਮਾਇੰਦਗੀ ਕਰਨ ਵਾਲੇ ਵਕੀਲ ਔਰਲਾਗ ਓਕੈਲੀ ਨੇ ਕਿਹਾ, ਇਹ ਹੁਕਮ ਸਿੱਖਿਆ ਐਕਟ ਅਤੇ ਚਾਰਟਰ ਦੇ ਅਧਿਕਾਰਾਂ ਦੀ ਖਿਲਾਫਵਰਜ਼ੀ ਕਰਦਾ ਹੈ। ਇਹ ਵਿਦਿਆਰਥੀਆਂ ਦੇ ਵਿਸ਼ੇਸ਼ ਸਿੱਖਣ ਦੀਆਂ ਜ਼ਰੂਰਤਾਂ ਨਾਲ ਜੁੜੀ ਗਲਤ ਨੀਤੀ ਹੈ ਤੇ ਇਹ ਅਪਾਹਜ ਵਿਦਿਆਰਥੀਆਂ ਦੇ ਨਾਲ ਅਣਧਰਮ ਭੇਦਭਾਵ ਕਰਦਾ ਹੈ। ਵਿਦਿਆਰਥੀਆਂ ਨੇ ਇਸ ਮੰਤਰੀ ਪੱਧਰੀ ਆਦੇਸ਼ ਨੂੰ ਜਾਰੀ ਕਰਨ ਦੀ ਇਨਸਾਫ ਲਈ ਅਦਾਲਤ ਵਿੱਚ ਚੁਣੌਤੀ ਦਿੱਤੀ ਹੈ। 31 ਜਨਵਰੀ ਨੂੰ ਦਾਇਰ ਕੀਤੇ ਗਏ ਦਾਅਵੇ ਦੇ ਬਿਆਨ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਐਡਮਿੰਟਨ ਪਬਲਿਕ ਸਕੂਲਾਂ ਵਿੱਚ ਐਜੂਕੇਸ਼ਨਲ ਅਸਿਸਟੈਂਟ ਸਟਾਫ ਦੀ ਹੜਤਾਲ ਨੇ 1200 ਵਿਦਿਆਰਥੀਆਂ ਨੂੰ ਘਰ ਵਿੱਚ ਰਹਿਣ ਲਈ ਮਜਬੂਰ ਕੀਤਾ ਹੈ, ਜਿਨ੍ਹਾਂ ਦੀਆਂ ਗੁੰਝਲਦਾਰ ਜ਼ਰੂਰਤਾਂ ਦਾ ਹੱਲ ਨਹੀਂ ਲੱਭਿਆ ਗਿਆ। ਜਦੋਂ ਕਿ ਸਕੂਲ ਖੇਤਰ ਅਤੇ ਯੂਨੀਅਨ ਵਿਚਕਾਰ ਤਨਖਾਹਾਂ ਅਤੇ ਸ਼ਰਤਾਂ ਤੇ ਅਸਹਿਮਤੀ ਦੇ ਬਾਵਜੂਦ ਓਕੈਲੀ ਨੇ ਕਿਹਾ ਕਿ ਸਰਕਾਰ ਦੀ ਗਲਤੀ ਨਾਲ ਅਪਾਹਜ ਵਿਦਿਆਰਥੀਆਂ ਨੂੰ ਪ੍ਰਤੀਕੂਲ ਪ੍ਰਭਾਵ ਪੈ ਰਿਹਾ ਹੈ ਅਤੇ ਸਿੱਖਿਆ ਦੇ ਅਧਿਕਾਰ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਸਿੱਖਿਆ ਮੰਤਰੀ ਨਿਕੋਲੇਡ ਨੇ ਇੱਕ ਈਮੇਲ ਬਿਆਨ ਵਿੱਚ ਕਿਹਾ, ਕਿਉਂਕਿ ਇਹ ਮਾਮਲਾ ਹੁਣ ਅਦਾਲਤ ਵਿੱਚ ਹੈ, ਇਸ ਲਈ ਉਹ ਇਸ ਤੇ ਕੋਈ ਵੀ ਟਿੱਪਣੀ ਨਹੀਂ ਕਰ ਸਕਦੇ। ਮੁਕੱਦਮੇ ਵਿੱਚ ਸ਼ਾਮਲ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੇ ਸਰਕਾਰ ਤੋਂ ਸਿੱਖਿਆ ਵਿੱਚ ਅਪਾਹਜ ਵਿਦਿਆਰਥੀਆਂ ਦੀਆਂ ਜ਼ਰੂਰਤਾਂ ਨੂੰ ਧਿਆਨ ਰੱਖਦੇ ਹੋਏ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ।
ਹੁਣ ਗੱਲ ਕਰਦੇ ਹਾਂ ਅਲਬਰਟਾ ਦੀ ਵਾਈਲਡ ਲਾਈਫ ਦੀ। ਪਿੱਛੇ ਜਿਹੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਸ ਕੋਲ ਜੰਗਲੀ ਬਿੱਲੀਆਂ ਬਰਾਮਦ ਹੋਈਆਂ ਸਨ। ਗੈਰ ਕਾਨੂੰਨੀ ਤੌਰ ਤੇ ਉਸਨੇ ਇਹਨਾਂ ਬਿੱਲੀਆਂ ਨੂੰ ਇੰਪੋਰਟ ਕੀਤਾ ਸੀ ਤੇ ਇੱਥੇ ਅਲਬਰਟਾ ਦੇ ਵਿੱਚ ਉਸ ਦਾ ਪ੍ਰਜਨਨ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਅਲਬਰਟਾ ਦੇ ਫਿਸ਼ ਅਤੇ ਵਾਈਲਡ ਲਾਈਫ ਡਿਪਾਰਟਮੈਂਟ ਨੇ ਉਸ ਨੂੰ ਚਾਰਜ ਕੀਤਾ ਸੀ ਤੇ ਜਿਸ ਤੋਂ ਬਾਅਦ ਅਦਾਲਤ ਨੇ ਉਸ ਨੂੰ ਹੁਣ ਜੁਰਮਾਨਾ ਸੁਣਾਇਆ ਹੈ।
ਓਕੋਟਸਕ ਦੀ ਇੱਕ ਔਰਤ ਨੂੰ ਦੋ ਸਰਵਲ ਬਿੱਲੀਆਂ ਦੇ ਗੈਰਕਾਨੂੰਨੀ ਇੰਪੋਰਟ ਦੀ ਜਾਂਚ ਤੋਂ ਬਾਅਦ ਜੁਰਮਾਨਾ ਲਗਾਇਆ ਗਿਆ ਹੈ। ਨਿੱਕੀ ਹੋਮਜ਼ ਨੇ ਜਨਵਰੀ ਵਿੱਚ ਕੈਲਗਰੀ ਦੇ ਇੱਕ ਅਦਾਲਤ ਵਿੱਚ ਫਿਸ਼ ਐਂਡ ਵਾਈਲਡਲਾਈਫ ਅਧਿਕਾਰੀਆਂ ਦੁਆਰਾ ਕੀਤੀ ਗਈ ਜਾਂਚ ਦੇ ਸਬੰਧ ਵਿੱਚ ਵਾਈਲਡਲਾਈਫ ਐਕਟ ਦੇ ਤਹਿਤ ਇੱਕ ਕੰਟਰੋਲਡ ਜਾਨਵਰ ਰੱਖਣ ਦਾ ਦੋਸ਼ੀ ਮੰਨਿਆ।
Alberta Fish and Wildlife Enforcement ਨੇ ਇੱਕ ਫੇਸਬੁੱਕ ਪੋਸਟ ਵਿੱਚ ਕਿਹਾ, ਸਰਵਲ ਵੱਡੀਆਂ ਅਫਰੀਕੀ ਜੰਗਲੀ ਬਿੱਲੀਆਂ ਹਨ ਜੋ ਚੀਤਿਆਂ ਵਾਂਗ ਦਿਖਦੀਆਂ ਹਨ ਅਤੇ ਅਲਬਰਟਾ ਵਿੱਚ ਇੱਕ ਕੰਟਰੋਲਡ ਜਾਨਵਰ ਵਜੋਂ ਸੂਚੀਬੱਧ ਹਨ, ਜਿਨ੍ਹਾਂ ਨੂੰ ਇੰਪੋਰਟ ਕਰਨਾ ਜਾਂ ਰੱਖਣਾ ਗੈਰ ਕਾਨੂੰਨੀ ਹੈ। Alberta Fish and Wildlife Enforcement ਨੇ ਕਿਹਾ ਕਿ ਔਰਤ ਨੇ ਬ੍ਰਿਟਿਸ਼ ਕੋਲੰਬੀਆ ਤੇ ਕਿਊਬਿਕ ਤੋਂ ਵੱਡੀਆਂ ਬਿੱਲੀਆਂ ਖਰੀਦੀਆਂ ਅਤੇ ਉਹਨਾਂ ਨੂੰ ਪ੍ਰਜਨਨ ਲਈ ਗੈਰ ਕਾਨੂੰਨੀ ਤੌਰ ਤੇ ਅਲਬਰਟਾ ਲਿਆਂਦਾ। ਦੋਸ਼ ਕਬੂਲ ਕਰਨ ਤੋਂ ਬਾਅਦ ਉਸ ਨੂੰ $15,000 ਦਾ ਜੁਰਮਾਨਾ ਲਗਾਇਆ ਗਿਆ ਹੈ। ਐਡਮਿੰਟਨ ਵੈਲੀ ਚਿੜੀਆਘਰ ਹੁਣ ਬਿੱਲੀਆਂ ਨੂੰ ਰੱਖਣ ਅਤੇ ਉਹਨਾਂ ਦੀ ਦੇਖਭਾਲ ਕਰਨ ਦਾ ਕੰਮ ਕਰ ਰਿਹਾ ਹੈ। ਵਾਈਲਡ ਲਾਈਫ ਦੀਆਂ ਉਲੰਘਣਾਵਾਂ ਦੀ ਰਿਪੋਰਟ 24 ਘੰਟੇ 1-800 642 3800 ਤੇ ਕਾਲ ਕਰਕੇ ਜਾਂ ਆਨਲਾਈਨ ਕੀਤੀ ਜਾ ਸਕਦੀ ਹੈ।
ਸਰਦੀਆਂ ਚੱਲ ਰਹੀਆਂ ਹਨ, ਇਸ ਸਮੇਂ ਪੀਕ ਚੱਲ ਰਿਹਾ ਹੈ। ਤਕਰੀਬਨ ਟੈਂਪਰੇਚਰ -40 ਤੋਂ -50 ਦੇ ਆਸ-ਪਾਸ ਹੋਣ ਦੀ ਉਮੀਦ ਹੈ ਅਲਬਰਟਾ ਦੇ ਵਿੱਚ, ਤੇ ਇਸ ਸੰਬੰਧੀ ਐਨਵਾਇਰਮੈਂਟ ਕੈਨੇਡਾ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ, ਬਾਹਰ ਜਾਣ ਲੱਗਿਆਂ ਕੁਝ ਇਹਤਿਆਤ ਵਰਤੋ, ਗੱਡੀ ਚਲਾਉਂਦੇ ਹੋ ਤੇ ਗੱਡੀ ਚਲਾਉਣ ਲੱਗਿਆਂ ਕੁਝ ਸਾਵਧਾਨੀਆਂ ਵਰਤੋ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਤੋਂ ਬਚਿਆ ਜਾ ਸਕੇ ਅਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾ ਸਕੇ।
ਐਨਵਾਇਰਮੈਂਟ ਕੈਨੇਡਾ ਠੰਡ ਦੇ ਖਤਰੇ ਅਤੇ ਐਕਸਪੋਜ਼ਰ ਲਈ ਚੇਤਾਵਨੀ ਦੇ ਰਿਹਾ ਹੈ, ਕਿਉਂਕਿ ਅਲਬਰਟਾ ਦੇ ਕੁਝ ਹਿੱਸਿਆਂ ਵਿੱਚ ਹਫ਼ਤੇ ਦੇ ਅੱਧ ਤੱਕ ਤਾਪਮਾਨ -40 ਦੇ ਨੇੜੇ ਅਤੇ ਅਤਿਅੰਤ ਠੰਡੀ ਹਵਾ ਸੂਬੇ ਦੇ ਲਗਭਗ ਹਰ ਕੋਨੇ ਵਿੱਚ ਹੋਣ ਦੀ ਸੰਭਾਵਨਾ ਹੈ। ਐਡਮਿੰਟਨ ਵਿੱਚ ਸੋਮਵਾਰ ਦਾ ਤਾਪਮਾਨ -40 ਦੀ ਵਿੰਡਚਿਲ ਦੇ ਨਾਲ -30 ਡਿਗਰੀ ਸੈਲਸੀਅਸ ਦੇ ਆਸ-ਪਾਸ ਰਿਹਾ। ਸੋਮਵਾਰ ਸਵੇਰ ਤੱਕ ਪ੍ਰਾਂਤ ਦਾ ਸਭ ਤੋਂ ਗਰਮ ਮੌਸਮ ਸਟੇਸ਼ਨ -23 ਡਿਗਰੀ ਦੇ ਆਸ-ਪਾਸ ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡਾ ਸੀ। ਸਭ ਤੋਂ ਠੰਡਾ ਸਥਾਨ ਟੀਪੀ ਕ੍ਰੀਕ ਦਾ ਉੱਤਰ ਪੱਛਮੀ ਹੈਮਲੇਟ -42.3 ਡਿਗਰੀ ਸੈਲਸੀਅਸ ਸੀ। ਜ਼ਿਕਰਯੋਗ ਹੈ ਕਿ ਬਹੁਤ ਜ਼ਿਆਦਾ ਠੰਡ ਖਤਰੇ ਪੈਦਾ ਕਰਦੀ ਹੈ। ਐਨਵਾਇਰਮੈਂਟ ਕੈਨੇਡਾ ਦੇ ਅਧਿਕਾਰੀਆਂ ਨੇ ਮੌਸਮ ਲਈ ਸਾਵਧਾਨ ਕੀਤਾ। ਫਰੌਸਟਬਾਈਟ ਮਿੰਟਾਂ ਵਿੱਚ ਹੋ ਸਕਦੀ ਹੈ। ਅਲਬਰਟਾ ਵਾਸੀਆਂ ਨੂੰ ਸਾਹ ਲੈਣ ਵਿੱਚ ਤਕਲੀਫ, ਛਾਤੀ ਵਿੱਚ ਦਰਦ, ਮਾਸਪੇਸ਼ੀਆਂ ਵਿੱਚ ਦਰਦ ਅਤੇ ਕਮਜ਼ੋਰੀ, ਹੱਥਾਂ ਅਤੇ ਪੈਰਾਂ ਦੀਆਂ ਉਂਗਲਾਂ ਦਾ ਸੁੰਨ ਹੋਣਾ ਤੇ ਰੰਗ ਬਦਲਣ ਸਮੇਤ ਠੰਡ ਨਾਲ ਸੰਬੰਧਿਤ ਲੱਛਣਾਂ ਦੀ ਨਿਗਰਾਨੀ ਕਰਨ ਲਈ ਕਿਹਾ ਜਾ ਰਿਹਾ ਹੈ।
ਅੱਜ ਦੇ ਪ੍ਰਾਈਮ ਅਲਬਰਟਾ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।